ਮਿੱਤਰੋ, ਤੁਹਾਨੂੰ ਚੰਬੀ ਘੋੜੀ ਦਿਖਾਉਣ ਲੱਗਿਆ ਨੁਕਰੇ ਬੱਚੇ ਦੇਣ ਵਾਲੀ। ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ, ਇਹ ਬਾਈ ਵੇਚ ਰਿਹਾ ਘੋੜੀ ਤੇ ਪਿੱਛੇ ਇਹਦਾ ਰਿਜ਼ਲਟ ਵੀ ਤੁਰਿਆ ਆ ਰਿਹਾ, ਨੁਕਰਾ ਵਛੇਰਾ ਇਹਦੇ ਮਗਰ ਦੋਸਤੋ। ਜਿਹੜਾ ਮੌੜਾਂ ਵਾਲੇ ਜਗਸੀਰ ਡਾਕਟਰ ਆ, ਉਸ ਘੋੜੇ ਦਾ ਇਹ ਵਛੇਰਾ ਗਾ ਤੇ ਦੁਬਾਰੇ ਮੇਟ ਹੋਈ ਹੋਈ ਆ ਘੋੜੀ। 16 ਦਿਨਾਂ ਦਾ ਇਹ ਬੱਚਾ ਹੋ ਗਿਆ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਤੇ ਦੁਬਾਰਾ ਸਿਲੇ 'ਚ ਬਾਈ ਨੇ ਮੇਟ ਕਰਾਤੀ ਘੋੜੀ ਉਸੇ ਘੋੜੇ ਤੋਂ, ਮੌੜਾਂ ਵਾਲੇ ਘੋੜੇ ਤੋਂ। ਜਗਸੀਰ ਡਾਕਟਰ ਕੋਲੇ ਘੋੜਾ, ਬਹੁਤ ਚੰਗਾ ਘੋੜਾ, ਉਸ ਘੋੜੇ ਤੋਂ ਇਹ ਮੇਟ ਹੋਈ ਹੋਈ ਆ। ਇਹਨੂੰ 5-6 ਦਿਨ ਹੋ ਗਏ ਮੇਟ ਹੋਈ ਨੂੰ, 16 ਦਿਨ ਹੋ ਗਏ ਸੂਈ ਨੂੰ ਤੇ ਬਾਈ ਨੇ ਸਿਲੇ 'ਚ ਮੇਟ ਕਰਾਤੀ। ਪੌਰੀਆਂ ਦੀ ਸਾਫ਼ ਆ ਘੋੜੀ, ਤੁਸੀਂ ਦੇਖ ਰਹੇ ਹੋ ਜਿਹੜੀ, ਤੇ ਥੋੜੀ ਜਿਹੀ ਪੈਰਾਂ 'ਚ ਤਾਂ ਪ੍ਰੋਬਲਮ ਹੈਗੀ ਆ, ਬਾਕੀ ਬੱਚੇ ਬੁੱਚੇ ਸਾਫ਼ ਦਿੰਦੀ ਆ ਬਾਈ ਕਹਿੰਦਾ। ਬਾਈ ਕਹਿੰਦਾ ਘੋੜੀ ਦੀ ਹਾਈਟ ਆ ਦੋਸਤੋ 61 ਇੰਚ, ਪੌਰੀਆਂ ਦੀ ਸਾਫ਼ ਆ, ਉਮਰ ਘੋੜੀ ਦੀ 6-7 ਸਾਲ ਆ ਲਗਭਗ। ਤੇ ਬਾਕੀ ਬੱਚੇ ਤੁਸੀਂ ਰਿਜ਼ਲਟ ਦੇਖ ਲਿਆ ਘੋੜੀ ਦੇ ਨਾਲ ਆ। ਤੇ ਬਾਈ ਦਾ ਪਿੰਡ ਆ ਜਾਂਦਾ ਸੂਰਕੁਰੀ। ਜਦੋਂ ਆਪਾਂ ਜੈਤੋ ਤੋਂ ਕੋਟਕਪੂਰੇ ਨੂੰ ਜਾਂਦੇ ਆ, ਉੱਥੇ ਰਸਤੇ 'ਚ ਬਾਈ ਦਾ ਪਿੰਡ ਆਉਂਦਾ। ਬਾਈ ਨੂੰ ਜ਼ਿਲ੍ਹਾ ਪੈ ਜਾਂਦਾ ਫਰੀਦਕੋਟ ਦੋਸਤੋ। ਬਾਈ ਨੇ ਮੁੱਲ ਕੀਤਾ ਘੋੜੀ ਦਾ 1 ਲੱਖ ਰੁਪਈਆ ਦੋਨੇ ਜਾਨਵਰਾਂ ਦਾ। ਜੇ ਕੋਈ ਮਿੱਤਰ ਪਿਆਰਾ ਜਾਨਵਰ ਖਰੀਦਣੇ ਚਾਹੁੰਦਾ, ਬਾਈ ਦਾ ਨੰਬਰ ਸਕਰੀਨ ਤੇ ਦੇਤਾ, ਤੁਸੀਂ ਗੱਲਬਾਤ ਕਰ ਲਿਓ। ਪਹਿਲਾਂ ਵੀ ਨੁਕਰੇ ਬੱਚੇ ਦਿੱਤੇ ਆ ਇਸ ਘੋੜੀ ਨੇ ਤੇ ਕੰਨਾਂ ਕੁੰਨਾਂ ਦੀ ਸੋਹਣੀ ਆ। ਜੇ ਕੋਈ ਮਿੱਤਰ ਪਿਆਰਾ ਨੁਕਰੇ ਬੱਚੇ ਲੈਣ ਦਾ ਚਾਹਵਾਨ ਆ ਘੋੜੀ ਤੋਂ, ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇਤਾ ਦੋਸਤੋ। ਵੀਡੀਓ ਸ਼ੇਅਰ ਕਰ ਦਿਓ, ਜੇ ਕੋਈ ਲੋੜਵੰਦ ਬੰਦਾ ਕੋਈ ਭਾਅ 'ਚ ਘੋੜੀ ਭਾਲਦਾ ਤਾਂ ਉਹਦੇ ਤੱਕ ਜ਼ਰੂਰ ਪਹੁੰਚ ਜੇ ਇਹ। ਧੰਨਵਾਦ।